Sarab Dharam News channel ਵਿੱਚ ਆਪ ਜੀ ਦਾ ਸਵਾਗਤ ਹੈ ਜੀ। ਅੱਜ ਸਾਡੀ ਟੀਮ ਪਹੁੰਚੀ ਪਿੰਡ ਮੋਜੋਮਜਾਰਾ ਠੱਕਰਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸੰਤ ਬਾਬਾ ਦੂਲਾ ਸਿੰਘ ਜੀ ਮੈਮੋਰੀਅਲ ਪਬਲਿਕ ਸਕੂਲ ਵੱਲੋਂ ਸਾਲਾਨਾ ਪਹਿਲੀ ਤੇ 8ਵੀਂ ਕਲਾਸ ਤੱਕ ਦਾ ਨਤੀਜਾ ਘੋਸ਼ਿਤ ਕੀਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਦਰਸ਼ਨ ਸਿੰਘ ਰਾਜਾ ਤੇ ਪ੍ਰਿੰਸੀਪਲ ਮੰਗਤ ਸਿੰਘ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਮੂਹ ਸਟਾਫ ਵੱਲੋਂ ਪਹਿਲੀ ਤੇ 8ਵੀਂ ਕਲਾਸ ਤੱਕ ਅੱਵਲ ਆਏ ਪਹਿਲੇ, ਦੂਜੇ ਅਤੇ ਤੀਜੇ ਸਥਾਨ ਤੇ ਆਉਣ ਵਾਲੇ ਵਿਦਿਆਰਥੀਆਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਉਹਨਾਂ ਦੱਸਿਆ ਕਿ ਸੰਤ ਬਾਬਾ ਦੂਲਾ ਸਿੰਘ ਜੀ ਮੈਮੋਰੀਅਲ ਪਬਲਿਕ ਸਕੂਲ ਮੋਜੋਮਜਾਰਾ ਠੱਕਰਵਾਲ ਵੱਲੋਂ ਬਾਕੀ ਸਕੂਲਾਂ ਨਾਲੋਂ ਵਧੀਆ ਪੜ੍ਹਾਈ ਅਤੇ ਘੱਟ ਫੀਸ ਲਈ ਜਾਂਦੀ ਹੈ। ਉਹਨਾਂ ਕਿਹਾ ਕਿ ਸੰਤ ਬਾਬਾ ਦੂਲਾ ਸਿੰਘ ਜੀ ਮੈਮੋਰੀਅਲ ਪਬਲਿਕ ਸਕੂਲ ਦਾ ਨਤੀਜਾ ਹਰੇਕ ਸਾਲ ਸ਼ਾਨਦਾਰ ਆਉਂਦਾ ਹੈ ਅਤੇ ਵਿਦਿਆਰਥੀਆਂ ਦੀ ਹੌਸਲਾ ਅਫਜ਼ਾਈ ਕੀਤੀ ਜਾਂਦੀ ਹੈ। ਇਸ ਮੌਕੇ ਪ੍ਰਿੰਸੀਪਲ ਮੰਗਤ ਸਿੰਘ ਨੇ ਸਕੂਲ ਦੇ ਚੇਅਰਮੈਨ ਸੰਤ ਬਾਬਾ ਹਰਕ੍ਰਿਸ਼ਨ ਸਿੰਘ ਸੋਢੀ ਠੱਕਰਵਾਲ ਤੇ ਸਮੂਹ ਤਜਰਬੇਕਾਰ ਅਧਿਆਪਕ ਅਤੇ ਵਿਦਿਆਰਥੀਆਂ ਦੇ ਮਾਤਾ-ਪਿਤਾ ਨੂੰ ਸਕੂਲ ਦਾ ਸ਼ਾਨਦਾਰ ਨਤੀਜਾ ਆਉਣ ਤੇ ਵਧਾਈਆਂ ਦਿੱਤੀਆਂ। ਇਸ ਮੌਕੇ ਸਕੂਲ ਦੇ ਚੇਅਰਮੈਨ ਸੰਤ ਬਾਬਾ ਹਰਕ੍ਰਿਸ਼ਨ ਸਿੰਘ ਸੋਢੀ ਠੱਕਰਵਾਲ, ਵਾਈਸ ਚੇਅਰਮੈਨ ਸੰਤ ਬਾਬਾ ਜਸਵੰਤ ਸਿੰਘ ਖੇੜਾ, ਪ੍ਰਧਾਨ ਦਰਸ਼ਨ ਸਿੰਘ ਰਾਜਾ, ਮੀਤ ਪ੍ਰਧਾਨ ਸਰਬਜੀਤ ਸਿੰਘ ਸਾਬੀ, ਪ੍ਰਿੰਸੀਪਲ ਮੰਗਤ ਸਿੰਘ, ਵਾਈਸ ਪ੍ਰਿੰਸੀਪਲ ਮਨਪ੍ਰੀਤ ਕੌਰ, ਪਰਮਜੀਤ ਕੌਰ, ਦੀਕਸ਼ਾ, ਨਵਦੀਪ ਕੌਰ, ਜੋਤੀ, ਆਂਚਲ, ਨਰਿੰਦਰ ਕੌਰ, ਮਨਦੀਪ ਕੌਰ, ਜਸਪ੍ਰੀਤ ਕੌਰ, ਨਿਸ਼ਾ, ਸੀਤਲ ਦੇਵੀ, ਸੁਨੈਨਾ, ਅਮਨਦੀਪ ਕੌਰ, ਗੁਰਪ੍ਰੀਤ ਸਿੰਘ ਗੋਪੀ, ਹਰਜੋਤ ਕੌਰ ਆਦਿ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਤ ਬਾਬਾ ਦੂਲਾ ਸਿੰਘ ਜੀ ਮੈਮੋਰੀਅਲ ਪਬਲਿਕ ਸਕੂਲ ਦਾ ਸਾਲਾਨਾ ਜੋ ਰਿਜ਼ਲਟ ਹੈ, ਉਹ ਅੱਜ ਡਿਕਲੇਅਰ ਕੀਤਾ ਗਿਆ ਹੈ। ਸਾਰੇ ਬੱਚਿਆਂ ਨੇ ਬਹੁਤ ਹੀ ਮਿਹਨਤ ਦੇ ਨਾਲ ਵਧੀਆ ਅੰਕ ਪ੍ਰਾਪਤ ਕੀਤੇ ਹਨ। ਤਾਂ ਮੈਂ ਸਾਰੇ ਹੀ ਸਟਾਫ ਨੂੰ ਤੇ ਸਾਰੇ ਹੀ ਪੇਰੈਂਟਸ ਨੂੰ ਉਹਨਾਂ ਦੀ ਇਸ ਮਿਹਨਤ ਵਾਸਤੇ ਮੁਬਾਰਕਬਾਦ ਦਿੰਦਾ ਹਾਂ, ਕਿਉਂਕਿ ਸਾਡੀ ਜੋ ਮੈਨੇਜਮੈਂਟ ਹੈ, ਸੰਤ ਬਾਬਾ ਹਰਕ੍ਰਿਸ਼ਨ ਸਿੰਘ ਜੀ ਸੋਢੀ ਸਾਹਿਬ, ਦਰਸ਼ਨ ਸਿੰਘ ਜੀ ਰਾਜਾ ਸਾਡੇ ਭਾਜੀ, ਸਰਬਜੀਤ ਸਿੰਘ ਜੀ ਸਾਡੇ ਵਾਈਸ ਪ੍ਰੈਜ਼ੀਡੈਂਟ, ਲਗਾਤਾਰ ਸਾਡੇ ਨਾਲ ਸੰਪਰਕ ਵਿੱਚ ਰਹਿੰਦੇ ਹਨ ਤੇ ਉਹ ਸਾਡੇ ਹਮੇਸ਼ਾ ਸਾਨੂੰ ਹੌਸਲਾ ਅਫਜ਼ਾਈ ਦਿੰਦੇ ਰਹਿੰਦੇ ਹਨ ਕਿ ਬੱਚਿਆਂ ਦੀ ਜਿਹੜਾ ਹੈ ਉਹ ਮਿਹਨਤ ਨਾਲ ਬੱਚਿਆਂ ਦੀ ਪੜ੍ਹਾਈ ਕਰਵਾਈ ਜਾਵੇ, ਤਾਂ ਕਿ ਬੱਚੇ ਜਿਹੜੇ ਹਨ ਵਧੀਆ ਅੰਕ ਲੈ ਕਰਕੇ ਪਾਸ ਹੋ ਸਕਣ ਅਤੇ ਜੀਵਨ ਵਿੱਚ ਵਧੀਆ ਉਹਨਾਂ ਦੀ ਜਿਹੜੀ ਹੈ ਪ੍ਰਾਪਤੀਆਂ ਕਰ ਸਕਣ। ਤੋਂ ਸਾਰੇ ਹੀ ਸਟਾਫ ਨੂੰ, ਪ੍ਰਬੰਧਕ ਕਮੇਟੀ ਨੂੰ ਤੇ ਬੱਚਿਆਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਮੇਰੇ ਵੱਲੋਂ ਉਹਨਾਂ ਦੇ ਰਿਜ਼ਲਟ ਦੇ ਬੱਚਿਆਂ ਨੂੰ ਪਾਸ ਹੋਣ ਤੇ ਲੱਖ ਲੱਖ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸੰਤ ਬਾਬਾ ਦੂਲਾ ਸਿੰਘ ਮੈਮੋਰੀਅਲ ਪਬਲਿਕ ਸਕੂਲ ਵਿੱਚ ਅੱਜ ਬੱਚਿਆਂ ਦਾ ਰਿਜ਼ਲਟ ਜਿਹੜਾ ਡਿਕਲੇਅਰ ਕੀਤਾ ਗਿਆ, ਜਿਸ ਦੇ ਵਿੱਚ ਤਕਰੀਬਨ LKG ਦੇ 12 ਬੱਚੇ ਫਸਟ ਆਏ, ਸੈਕੰਡ ਆਏ, ਥਰਡ ਆਏ, ਜਿੱਦਾਂ ਕਾਫੀ ਕਾਫੀ ਬੱਚਿਆਂ ਨੇ ਨੰਬਰ ਲਏ ਆ। ਸੋ ਸਾਡੇ ਜਿਹੜੇ ਸਕੂਲ ਦੇ ਚੇਅਰਮੈਨ ਸਾਹਿਬ ਸੰਤ ਬਾਬਾ ਹਰਕ੍ਰਿਸ਼ਨ ਸਿੰਘ ਜੀ ਸੋਢੀ, ਉਹਨਾਂ ਵੱਲੋਂ ਸਾਨੂੰ ਖਾਸ ਹਦਾਇਤਾਂ ਆ ਕਿ ਬੱਚੇ ਜਿੰਨੇ ਵੀ ਹੁਸ਼ਿਆਰ ਆ, ਚਾਹੇ 20 ਆ, ਚਾਹੇ 30 ਆ, ਚਾਹੇ 40 ਆ, ਸਾਰੇ ਹੀ ਬੱਚਿਆਂ ਨੂੰ ਇਨਾਮ ਦਿਓ, ਪ੍ਰਾਈਜ਼ ਦਿਓ, ਤਾਂ ਕਿ ਬੱਚਿਆਂ ਦਾ ਹੌਸਲਾ ਬਣਿਆ ਰਹੇ ਔਰ ਜਿਨ੍ਹਾਂ ਨੂੰ ਨਹੀਂ ਮਿਲੇ ਉਹਨਾਂ ਨੂੰ ਦੇਖ ਕੇ ਇਹ ਹੋਵੇ ਕਿ ਅਗਲੀ ਵਾਰੀ ਅਸੀਂ ਵੀ ਜ਼ਿਆਦਾ ਪੜ੍ਹਾਈ ਕਰੀਏ ਤੇ ਸਾਨੂੰ ਵੀ ਇਨਾਮ ਮਿਲੇ। ਸੋ ਬਹੁਤ ਵਧੀਆ ਰਿਸਪੌਂਸ ਰਿਹਾ, ਬੱਚਿਆਂ ਨੇ ਕਾਫੀ ਵਧੀਆ ਨੰਬਰ ਲਏ ਆ ਤੇ ਤਕਰੀਬਨ 90% ਤੋਂ ਉੱਪਰ ਹੀ ਆ ਸਾਰੇ ਬੱਚਿਆਂ ਦੇ ਨੰਬਰ। ਕਾਫੀ ਬੱਚੇ ਹੁਸ਼ਿਆਰ ਹੈਗੇ ਆ ਤੇ ਸਾਡਾ ਜੋ ਮੇਨ ਆ, ਅਸੀਂ ਗਰੀਬ ਬੱਚਿਆਂ ਨੂੰ ਖਾਸ ਤੌਰ ਤੇ ਸਾਡੇ ਕੋਲ ਬਹੁਤ ਜ਼ਿਆਦਾ ਪੜ੍ਹਦੇ ਆ ਤੇ ਅਸੀਂ ਜਿਹੜਾ ਫੀਸਾਂ ਆਮ ਆਲੇ ਦੁਆਲੇ ਦੇ ਸਕੂਲਾਂ ਨਾਲੋਂ ਕਾਫੀ ਹੱਦ ਤੱਕ ਘੱਟ ਆ ਔਰ ਕਿਰਾਇਆ ਵੀ ਘੱਟ ਆ। ਅਸੀਂ ਚਾਹੁੰਦੇ ਹਾਂ ਕੋਈ ਵੀ ਗਰੀਬ ਜਿਹੜਾ ਆ ਪਬਲਿਕ ਸਕੂਲ ਦੇ ਵਿੱਚ ਪੜ੍ਹਾਉਣਾ ਚਾਹੁੰਦਾ ਹੈ ਆਪਣੇ ਬੱਚੇ ਨੂੰ, ਉਹ ਇੱਕੋ ਇੱਕ ਸਕੂਲ ਆ ਸੰਤ ਬਾਬਾ ਦੂਲਾ ਸਿੰਘ ਸਕੂਲ। ਸਟਾਫ ਵੀ ਵਧੀਆ ਆ, ਪੜ੍ਹਾਈ ਵੀ ਵਧੀਆ ਆ, ਸਾਰਾ ਕੁਝ ਵਧੀਆ ਆ। ਸੋ ਇਸੇ ਕਰਕੇ ਸਾਡੇ ਮਹਾਂਪੁਰਸ਼ਾਂ ਨੇ ਵੀ ਸਾਨੂੰ ਦੱਸਿਆ ਆ ਕਿ ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਇਸੇ ਫਲਸਫੇ ਨਾਲ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਇਹ ਸਕੂਲ ਚੱਲਦਾ ਆ। ਅਸੀਂ ਕਿਸੇ ਦੇ ਕੋਲੋਂ ਵਾਧੂ ਫੀਸ ਨਹੀਂ ਲੈਂਦੇ, ਜਿਹਦੇ ਵਿੱਚੋਂ ਸਾਡੇ ਕੋਲ ਤਕਰੀਬਨ ਹਰ ਇੱਕ ਵਾਰ 30% ਇੱਦਾਂ ਦੇ ਬੱਚੇ ਆ ਜਿਨ੍ਹਾਂ ਦੀਆਂ ਫੀਸਾਂ ਮਾਫ ਕੀਤੀਆਂ ਹੋਈਆਂ ਆ। ਕਈਆਂ ਦੇ ਸਿਰ ਦੇ ਉੱਤੇ ਪਿਤਾ ਨਹੀਂ ਹੈਗੇ, ਉਹਨਾਂ ਤੋਂ ਅਸੀਂ ਫੀਸ ਨਹੀਂ ਲੈਂਦੇ। ਕਿਸੇ ਦੇ ਕੋਈ ਆਪਣੇ ਮਾਪਿਆਂ ਦੇ ਬੇਟੀ ਰਹਿੰਦੀ ਆ ਕੇ ਉਹਦਾ ਬੱਚਾ ਪੜ੍ਹਦਾ ਹੈ, ਉਹਦੇ ਕੋਲੋਂ ਫੀਸ ਨਹੀਂ ਲੈਂਦੇ। ਕਾਫੀ ਹੱਦ ਤੱਕ ਅਸੀਂ ਫੀਸਾਂ ਦੇ ਵਿੱਚ ਛੋਟ ਦਿੱਤੀ ਹੋਈ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਸੰਤ ਬਾਬਾ ਦੂਲਾ ਸਿੰਘ ਮੈਮੋਰੀਅਲ ਪਬਲਿਕ ਸਕੂਲ ਠੱਕਰਵਾਲ ਮੋਜੋਮਜਾਰਾ ਵਿੱਚ ਦਾਖਲ ਕਰਵਾਓ, ਆਪਣੇ ਵਧੀਆ ਬੱਚਿਆਂ ਨੂੰ ਪੜ੍ਹਾਈ ਕਰਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।